ਤਰਨਤਾਰਨ ਜਿਮਨੀ ਚੋਣ 'ਚ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਤਰਨਤਾਰਨ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ, ਸੁੱਚਾ ਸਿੰਘ ਛੋਟੇਪੁਰ, ਭਾਈ ਮਨਜੀਤ ਸਿੰਘ, ਗੁਰਪ੍ਰਤਾਪ ਸਿੰਘ ਵਡਾਲਾ, ਰਣਧੀਰ ਸਿੰਘ ਰਖੜਾ, ਜਸਵੀਰ ਸਿੰਘ ਘੁੰਮਣ, ਦਲਜੀਤ ਸਿੰਘ ਗਿੱਲ, ਸਵਿੰਦਰ ਸਿੰਘ ਦੋਬਲੀਆ ਅਤੇ ਜਗਜੀਤ ਸਿੰਘ ਕੋਹਲੀ ਉਚੇਚੇ ਤੌਰ ਤੇ ਪਹੁੰਚੇ। ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਜਥੇਦਾਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀ ਕਿਹਾ, ਦੇਖੋ ਇਹ ਵੀਡੀਓ।
ਅੱਜ ਤਰਨਤਾਰਨ ਉਪ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਜੋ ਚੋਣ ਮੁਹਿੰਮ ਸ਼ੁਰੂ ਹੋਈ ਆ, ਭਾਈ ਸਾਹਿਬ ਭਾਈ ਮਨਦੀਪ ਸਿੰਘ ਜੋ ਉਮੀਦਵਾਰ ਆ ਸਾਂਝੇ ਤੌਰ 'ਤੇ ਪੰਥਕ ਧਿਰਾਂ ਦੇ, ਉਹਨਾਂ ਦੀ ਮਦਦ 'ਤੇ ਸਾਡੀ ਸਾਰੀ ਲੀਡਰਸ਼ਿਪ ਪਹੁੰਚੀ ਆ। ਭਾਈ ਮਨਜੀਤ ਸਿੰਘ ਜੀ, ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਸਾਹਿਬ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ, ਸਰਦਾਰ ਰਣਧੀਰ ਸਿੰਘ ਜੀ ਰਖੜਾ ਸਾਹਿਬ, ਸ਼ਾਹਪੁਰ ਸਾਹਿਬ, ਦੋਬਲੀਆ ਸਾਹਿਬ, ਦਲਜੀਤ ਸਿੰਘ ਗਿੱਲ ਤੇ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਘੁੰਮਣ ਸਾਹਿਬ, ਹੋਰ ਸਾਡੀ ਸਾਰੀ ਭੁਪਿੰਦਰ ਸਿੰਘ ਜੀ ਸੇਖੂਪੁਰ ਸਾਹਿਬ, ਇਹ ਸਾਰੀ ਲੀਡਰਸ਼ਿਪ ਮਤਲਬ ਡਿਊਟੀਆਂ ਲਾ ਕੇ ਪਿੰਡਾਂ ਦੇ ਵਿੱਚ ਮਤਲਬ ਜ਼ੋਨ ਵਾਈਜ਼ ਅਸੀਂ ਡਿਊਟੀਆਂ ਲਾ ਰਹੇ ਹਾਂ। ਅਤੇ ਇਸ ਚੋਣ ਮੁਹਿੰਮ ਨੂੰ ਮੈਂ ਸਮਝਦਾ ਅੱਜ ਤੋਂ ਇੱਕ ਕਿਸਮ ਦਾ ਅਸੀਂ ਉਹ ਪ੍ਰਚੰਡ ਕਰਨ ਲਈ, ਤੇਜ਼ ਕਰਨ ਲਈ ਆਪਣਾ ਸਾਰਾ ਸ਼ਕਤੀ ਜਿਹੜੀ ਆ ਉਹ ਇਸ ਚੋਣ ਨੂੰ ਸਫਲ ਕਰਨ ਲਈ, ਭਾਈ ਸਾਹਿਬ ਭਾਈ ਮਨਦੀਪ ਸਿੰਘ ਦੀ ਜਿੱਤ ਯਕੀਨੀ ਬਣਾਉਣ ਲਈ ਅਸੀਂ ਯਤਨ ਕਰਾਂਗੇ। ਔਰ ਇਹ ਜਿਹੜੀ ਚੋਣ ਆ, ਇਹਦੇ ਵਿੱਚ ਸਾਡੀ ਭੈਣ ਬੀਬੀ ਪਰਮਜੀਤ ਕੌਰ ਖਾਲੜਾ ਹੋਰਾਂ ਨੇ, ਜਿਹੜੇ ਖਾਲੜਾ ਮਿਸ਼ਨ ਕਮੇਟੀ ਆ, ਉਹਨਾਂ ਨੇ ਵੀ ਸਪੋਰਟ ਖੁੱਲ੍ਹੇ ਤੌਰ 'ਤੇ ਦੇਣ ਦਾ ਐਲਾਨ ਕੀਤਾ। ਹੋਰ ਵੀ ਪੰਥਕ ਧਿਰਾਂ ਨੇ ਵਾਰਸ ਪੰਜਾਬ ਦੇ ਨਾਲ ਰਲ ਕੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਚੋਣ ਮੁਹਿੰਮ ਨੂੰ ਆਪਣੀ ਚੋਣ ਸਮਝ ਰਹੀਆਂ ਨੇ। ਔਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦਾ ਦਲ ਵੀ, ਹੋਰ ਸਾਰੀਆਂ ਪੰਥਕ ਧਿਰਾਂ ਔਰ ਸਾਡੇ ਕਰਮਵੀਰ ਸਿੰਘ ਪੰਨੂ ਸਾਹਿਬ ਜਿਹੜੇ ਐਡਵੋਕੇਟ ਸਾਹਿਬ ਨੇ, ਉਹ ਵੀ ਪੂਰੇ ਸਹਿਯੋਗ ਦੇ ਰਹੇ ਨੇ। ਔਰ ਮੈਂ ਕਹਿ ਸਕਦਾ ਕਿ ਇਹ ਚੋਣ ਦੇ ਦੇ ਨਤੀਜੇ ਜਿਹੜੇ ਨੇ ਸਾਬਤ ਕਰਨਗੇ ਕਿ ਜਾਬਰ ਜ਼ਾਲਮ ਹਕੂਮਤਾਂ ਦੇ ਵਿਰੁੱਧ ਲੋਕ ਖੜ੍ਹਦੇ ਨੇ। ਔਰ ਇਸ ਚੋਣ ਨੇ, ਚੋਣ ਦੇ ਨਤੀਜਿਆਂ ਨੇ ਜ਼ਬਰ ਤੇ ਅੱਤਿਆਚਾਰ ਕਰਨ ਵਾਲੇ ਲੋਕਾਂ ਨੂੰ ਹਾਰ ਦੇਣੀ ਆ ਔਰ ਜ਼ੁਲਮ ਤੇ ਅਨਿਆਂ ਦੇ ਵਿਰੁੱਧ ਲੜਨ ਵਾਲੇ ਲੋਕਾਂ ਦੀ ਜਿੱਤ ਕਰਾਉਣੀ ਆ।
ਮਾਝੇ ਦੀ ਧਰਤੀ ਨੂੰ ਮਾਣ ਆ ਕਿ ਇਸ ਧਰਤੀ ਦੀ ਵਿਰਾਸਤ ਆ ਕਿ ਹਮੇਸ਼ਾ ਜਾਬਰ, ਜ਼ਾਲਮ, ਅੱਤਿਆਚਾਰ ਹਕੂਮਤਾਂ ਦੇ ਵਿਰੁੱਧ ਡਟ ਕੇ ਲੜਦੇ ਰਹੇ ਨੇ ਬਜ਼ੁਰਗ, ਔਰ ਆਉਣ ਵਾਲੀ ਨਵੀਂ ਪੀੜ੍ਹੀ ਜਿਹੜੀ ਆ ਉਹਨੇ ਵੀ ਇਸ ਵਿਰਾਸਤ ਨੂੰ ਸੰਭਾਲਿਆ ਹੋਇਆ। ਔਰ ਮੈਂ ਕਹਿ ਸਕਦਾ ਕਿ ਮਨਦੀਪ ਸਿੰਘ ਉਸ ਵਿਰਾਸਤ ਦੇ ਆਈਕੋਨ ਨੇ ਜਿਹੜੇ ਬਾਲਟੀ ਚੋਣ ਨਿਸ਼ਾਨ ਤੋਂ ਚੋਣ ਲੜ ਰਹੇ ਨੇ ਔਰ ਪੰਥਕ ਧਿਰਾਂ ਦੇ ਉਮੀਦਵਾਰ ਨੇ। ਉਹ ਜ਼ਾਲਮ ਹਕੂਮਤਾਂ ਦਾ ਵਿਰੋਧ ਕਰਨ ਵਾਲੇ, ਜ਼ਬਰ ਅਤੇ ਅਨਿਆਂ ਦਾ ਵਿਰੋਧ ਕਰਨ ਵਾਲੇ ਲੋਕਾਂ ਦਾ ਇੱਕ ਆਈਕੋਨ ਨੇ ਔਰ ਨਵੀਂ ਪੀੜ੍ਹੀ ਲਈ ਇੱਕ ਉਹ ਰੋਲ ਮਾਡਲ ਨੇ। ਔਰ ਮੈਂ ਸਮਝਦਾ ਕਿ ਇਹ ਚੋਣ ਨੇ ਨਾ ਤਾਂ ਕੋਈ ਸਰਕਾਰ ਬਣਾਉਣੀ ਆ, ਨਾ ਕੋਈ ਸਰਕਾਰ ਹਟਾਉਣੀ ਆ, ਪਰ ਇਸ ਚੋਣ ਦੇ ਨਤੀਜਿਆਂ ਨੇ ਸਾਬਤ ਕਰਨਾ ਕਿ ਲੋਕ ਹੱਕ ਲਈ, ਸੱਚ ਲਈ, ਅਨਿਆਂ ਲਈ ਲੜਨ ਵਾਲੇ ਲੋਕਾਂ ਲਈ ਖੜ੍ਹਦੇ ਨੇ। ਹਾਂਜੀ, ਤੇ ਨਿਆਂ ਕਰਨ ਵਾਲੇ ਲੋਕਾਂ ਨਾਲ ਖੜ੍ਹਦੇ ਨੇ ਅਤੇ ਜਿਹੜੇ ਵੀ ਇਸ ਜ਼ਬਰ ਅਤੇ ਅਨਿਆਂ ਦੇ ਵਿਰੁੱਧ ਲੜਦੇ ਨੇ ਲੋਕ, ਉਹਨਾਂ ਦੇ ਨਾਲ ਖੜ੍ਹਦੇ ਨੇ। ਮਨਦੀਪ ਸਿੰਘ ਉਸ ਵਿਰਾਸਤ ਦੇ ਵਿੱਚੋਂ ਨੇ ਜਿਨ੍ਹਾਂ ਨੇ ਇਸ ਧਰਤੀ 'ਤੇ, ਜਿਸ ਵਿਰਾਸਤ ਨੇ ਇਸ ਧਰਤੀ 'ਤੇ ਹੋਏ ਜ਼ਬਰ ਨੂੰ, ਅੱਤਿਆਚਾਰ ਨੂੰ ਆਪਣੇ ਪਿੰਡੇ 'ਤੇ ਹੰਢਾਇਆ। ਇਹ ਉਸ ਪਰਿਵਾਰ ਵਿੱਚੋਂ ਆ ਜਿਹਨੇ ਅੱਤਿਆਚਾਰ ਜਾਂ ਜ਼ੁਲਮ ਕਰਨ ਵਾਲੇ ਲੋਕਾਂ ਨੂੰ ਸਬਕ ਸਿਖਾਇਆ। ਸੋ ਅੱਜ ਮੈਂ ਕਹਿ ਸਕਦਾ ਕਿ ਜੋ ਹਾਲਾਤ ਮੌਜੂਦਾ ਸਰਕਾਰ ਦੇ ਨੇ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਸਰਕਾਰ ਵਿਅੰਗਬਾਜ਼ੀ ਦੇ ਵਿੱਚ, ਮਜ਼ਾਕੀਆ ਲਹਿਜੇ ਦੇ ਵਿੱਚ ਸਾਢੇ ਤਿੰਨ ਸਾਲ ਤੋਂ ਵੱਧ ਸਮਾਂ ਲੰਘਾ ਗਈ। ਅੱਜ ਪੰਜਾਬ ਲਾਵਾਰਸ ਹੋਇਆ ਵਾ, ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ। ਪੰਜਾਬ ਦੇ ਕਿਸਾਨ ਜਿਹੜੇ ਨੇ ਪਹਿਲਾਂ ਤਾਂ ਹੜ੍ਹਾਂ ਦੀ ਮਾਰ ਝੱਲਦੇ ਰਹੇ, ਸਰਕਾਰ ਵੱਲੋਂ ਕੋਈ ਸਮੇਂ ਸਿਰ ਮਦਦ ਨਹੀਂ ਪਹੁੰਚੀ। ਸਮਾਜ ਸੇਵੀ ਜਥੇਬੰਦੀਆਂ ਨੇ, ਸਮਾਜ ਸੇਵੀ ਲੋਕਾਂ ਨੇ ਉਸ ਵਿਪਤਾ ਦੇ ਸਮੇਂ ਡਟ ਕੇ ਸਾਥ ਦਿੱਤਾ ਲੋਕਾਂ ਦਾ। ਔਰ ਅੱਜ ਝੋਨੇ ਦਾ ਝਾੜ ਘੱਟ ਨਿਕਲ ਰਿਹਾ, ਮੌਸਮ ਦੀ ਵਜ੍ਹਾ ਕਾਰਨ ਬਦਰੰਗੀ ਦਾਣਾ ਹੋ ਗਿਆ, ਹਲਦੀ ਰੋਗ ਹੋ ਗਿਆ, ਬੌਣਾ ਵਾਇਰਸ ਹੋ ਗਿਆ। ਮਤਲਬ ਝੋਨਾ ਜਿਹੜਾ ਘੱਟ ਭਾਅ 'ਤੇ ਖਰੀਦਿਆ ਜਾ ਰਿਹਾ, ਮੰਡੀਆਂ ਦੇ ਵਿੱਚ ਸ਼ਰੇਆਮ ਲੁੱਟ ਹੋ ਰਹੀ ਹੈ ਕਿਸਾਨ ਦੀ। ਸਰਕਾਰ ਨੂੰ ਚਾਹੀਦਾ ਸੀ ਕਿ U R S ਦੇ ਵਿੱਚ ਝੋਨੇ ਦੀ ਖਰੀਦ ਨੂੰ U R S ਵਿੱਚ ਲੈ ਕੇ ਆਉਂਦੀ ਔਰ ਮਾਪਦੰਡ ਰਿਲੈਕਸ ਕਰਾਉਂਦੀ, ਮਾਪਦੰਡਾਂ ਵਿੱਚ ਨਰਮਾਈ ਕਰਾਉਂਦੀ। ਪਰ ਮੁੱਖ ਮੰਤਰੀ ਸਾਹਿਬ ਨੇ ਅੱਜ ਤੱਕ ਇੱਕ ਸ਼ਬਦ ਹੀ ਨਹੀਂ ਬੋਲਿਆ, ਕਿਸੇ ਮੰਤਰੀ ਨੇ ਨਹੀਂ ਬੋਲਿਆ, ਕਿਸੇ ਅਧਿਕਾਰੀ ਨੇ ਨਹੀਂ ਬੋਲਿਆ। ਔਰ ਬੜੇ ਅਫਸੋਸ ਦੀ ਗੱਲ ਆ। ਅਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਪੰਜਾਬ ਦੇ ਕਿਸਾਨਾਂ ਦੇ ਇਸ ਅਹਿਮ ਮੁੱਦੇ ਨੂੰ ਚੁੱਕਿਆ। ਔਰ ਦੂਜਾ ਜਿਹੜਾ ਸਭ ਤੋਂ ਅਹਿਮ ਰੋਲ ਆ, ਅੱਜ ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਕੈਨੇਡਾ, ਅਮਰੀਕਾ ਤੋਂ ਆਣ ਕੇ ਲੋਕ, ਅੰਗਰੇਜ਼ ਜਿਹੜੇ ਇੱਥੇ ਨੌਕਰੀਆਂ ਕਰਨਗੇ, ਪਰ ਸਾਡੀ ਜਵਾਨੀ ਨੂੰ ਨਾ ਬਾਹਰ ਝੱਲਿਆ ਜਾ ਰਿਹਾ, ਨਾ ਇੱਥੇ ਰੁਜ਼ਗਾਰ ਮਿਲ ਰਿਹਾ, ਨਾ ਸਰਕਾਰ ਕੋਈ ਉਹਦੇ ਲਈ ਸੰਜੀਦਾ ਯਤਨ ਕਰ ਰਹੀ ਆ। ਸੋ ਅੱਜ ਪੰਜਾਬ ਜਿਹੜਾ ਹੈ ਇੱਕ ਡਾਵਾਂਡੋਲ ਸਥਿਤੀ 'ਚ ਆ ਔਰ ਪੰਜਾਬ ਦੀ ਸਰਕਾਰ ਜਿਹੜੀ ਮੌਜੂਦਾ, ਇਹਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਵੀ ਇਹ ਫਤਵਾ ਹੋਏਗਾ। ਜਿਹੜੀ ਸਰਕਾਰ ਨੇ ਹੁਣ ਤੱਕ ਪੰਜਾਬ ਨੂੰ ਲੁੱਟਿਆ ਹੀ ਆ, ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ, ਪੰਜਾਬ ਦੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਜਿਹੜਾ ਲੋਕਾਂ ਦੀ ਮਦਦ ਲਈ, ਕੁਦਰਤੀ ਆਫਤਾਂ ਦੀ ਮਾਰ ਝੱਲ ਰਹੇ ਲੋਕਾਂ ਨੂੰ ਮੁਆਵਜ਼ਾ ਦੇਣ ਲਈ ਕੇਂਦਰ ਅਤੇ ਸੂਬਾ ਸਰਕਾਰਾਂ ਦਾ ਸਾਂਝਾ ਫੰਡ ਆ ਬਾਰਾਂ ਹਜ਼ਾਰ ਕਰੋੜ ਦਾ, ਉਹ ਅੱਜ ਤੱਕ ਹਿਸਾਬ ਨਹੀਂ ਦੇ ਸਕੀ ਪੰਜਾਬ ਦੀ ਸਰਕਾਰ। ਕੇਂਦਰ ਸਰਕਾਰ ਇਹ ਸਰਕਾਰ ਦੀ ਨਲਾਇਕੀ ਦਾ, ਇਹ ਸਰਕਾਰ ਦੀ ਕਮਜ਼ੋਰੀ ਦਾ, ਪੰਜਾਬ ਸਰਕਾਰ ਦੀ ਬੇਸਮਝੀ ਦਾ, ਬਚਪਣੇ ਦਾ ਨਜਾਇਜ਼ ਫਾਇਦਾ ਉਠਾ ਕੇ ਪੰਜਾਬ ਦੀ ਬਾਂਹ ਮਰੋੜ ਰਹੀ ਹੈ ਕੇਂਦਰ ਸਰਕਾਰ। ਔਰ ਪੰਜਾਬ ਦੇ ਡੈਮਾਂ 'ਤੇ ਵੀ ਕਬਜ਼ਾ ਕਰ ਲਿਆ, ਪੰਜਾਹ ਕਿਲੋਮੀਟਰ ਖੇਤਰ ਸਾਡਾ ਬੀ ਐਸ ਐਫ ਦੇ ਹਵਾਲੇ ਕਰਤਾ। ਪੰਜਾਬ ਨੂੰ ਜਾਣੀ ਇੱਕ ਕਿਸਮ ਦਾ ਕੇਂਦਰ ਨੇ ਇਨਡਾਇਰੈਕਟ ਵੇ ਨਾਲ ਕਬਜ਼ ਕਰ ਲਿਆ, ਕਬਜ਼ੇ ਕਰ ਲਿਆ।
ਚੰਦੂਮਾਜਰਾ ਸਾਹਿਬ, ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਅਸੀਂ ਇਸ ਜਿਮਨੀ ਚੋਣ ਦੇ ਵਿੱਚ ਧਰਮੀ ਜਿਹੜਾ ਫੌਜੀ ਪਰਿਵਾਰ ਉਹਨੂੰ ਟਿਕਟ ਦਿੱਤੀ ਆ, ਅਸੀਂ ਪੰਥਕ ਹਾਂ, ਸਾਨੂੰ ਵੋਟ ਦਿਓ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਅਸੀਂ ਤਾਂ ਬੀਬਾ ਸਾਡੀ ਭੈਣ ਬੀਬੀ ਸੁਖਵਿੰਦਰ ਕੌਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਅੱਜ ਪੋਲਰਾਈਜੇਸ਼ਨ ਹੋ ਗਈ ਪੰਜਾਬ ਦੇ ਵਿੱਚ। ਇੱਕ ਪਾਸੇ ਪੰਥਕ ਧਿਰਾਂ ਨੇ, ਇੱਕ ਪਾਸੇ ਪੰਜਾਬ ਹਿਤੈਸ਼ੀ ਲੋਕ ਨੇ, ਇੱਕ ਪਾਸੇ ਜਿਹੜੇ ਹੱਕ ਅਤੇ ਸੱਚ ਲਈ ਲੜਨ ਵਾਲੇ ਲੋਕ ਆ। ਇਹ ਇੱਕ ਪੰਥਕ ਧਿਰਾਂ, ਪੰਜਾਬ ਹਿਤੈਸ਼ੀ ਧਿਰਾਂ ਦਾ ਇੱਕ ਸਾਂਝਾ ਮੋਰਚਾ ਜਿਹੜਾ ਮਨਦੀਪ ਸਿੰਘ ਦੀ ਸਪੋਰਟ ਦੇ ਵਿੱਚ ਉਤਰਿਆ, ਅਤੇ ਬੀਬੀ ਸੁਖਵਿੰਦਰ ਕੌਰ ਹੋਣਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਇਸ ਮੋਰਚੇ ਵਿੱਚ ਸ਼ਾਮਲ ਹੋਣ, ਉਹ ਵੀ ਇਸ ਫਰੰਟ ਵਿੱਚ ਸ਼ਾਮਲ ਹੋਣ। ਉਹ ਜਿਹੜੀਆਂ ਦੂਜੀਆਂ ਧਿਰਾਂ ਨੇ, ਜਿਨ੍ਹਾਂ ਨੇ ਹਮੇਸ਼ਾ ਜ਼ਬਰ, ਜ਼ੁਲਮ, ਅਨਿਆਂ ਕਰਨ ਵਾਲੇ ਲੋਕਾਂ ਦੇ ਨਾਲ ਖੜ੍ਹੀਆਂ ਨੇ, ਉਹ ਧਿਰਾਂ ਦਾ ਜੇ ਅਸੀਂ ਉਹਨਾਂ ਨੂੰ ਹਾਰ ਦੇਣੀ ਚਾਹੁੰਦੇ ਹਾਂ, ਜੇ ਸਹੀ ਮਾਇਨਿਆਂ ਵਿੱਚ ਧਰਮੀ ਫੌਜੀਆਂ ਦੇ ਉਸ ਮਹਾਨ ਕਾਰਜ ਨੂੰ ਅਸੀਂ ਨੇਪਰੇ ਚਾੜ੍ਹਨਾ ਚਾਹੁੰਦੇ ਹਾਂ, ਤਾਂ ਪੰਥਕ ਧਿਰਾਂ ਦੇ ਨਾਲ ਸ਼ਾਮਲ ਹੋ ਕੇ ਬੀਬੀ ਸੁਖਵਿੰਦਰ ਕੌਰ ਹੋਰਾਂ ਨੂੰ ਵੀ ਭਾਈ ਮਨਦੀਪ ਸਿੰਘ ਹੋਰਾਂ ਦੀ ਮਦਦ 'ਤੇ ਆ ਜਾਣਾ ਚਾਹੀਦਾ, ਤਾਂ ਕਿ ਇਹ ਜਿਹੜਾ ਨ ਨਿਤਾਰਾ ਇਹ ਸਹੀ ਮਾਇਨਿਆਂ ਵਿੱਚ ਪੰਜਾਬ ਦੇ ਲੋਕ, ਮਾਝੇ ਦੇ ਲੋਕ ਕਰ ਸਕਣ ਔਰ ਸਾਡੇ ਇਸ ਜਿਹੜੇ ਤਰਨਤਾਰਨ ਹਲਕੇ ਦੇ ਲੋਕ ਆ ਉਹਨਾਂ ਨੂੰ ਸੌਖ ਬਣ ਜੇ, ਕੋਈ ਕਨਫਿਊਜ਼ਨ ਨਾ ਰਹੇ ਕਿਸੇ ਕਿਸਮ ਦਾ ਇਹ ਚੋਣ ਕਰਨ ਦੇ ਵਿੱਚ। ਅਤੇ ਇਸ ਕਰਕੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਭਾਈ ਮਨਦੀਪ ਸਿੰਘ ਦੀ ਮਦਦ 'ਤੇ ਆਉਣ।
ਭਾਜਪਾ ਕਹਿੰਦੀ ਹੈ ਵੀ ਸੈਂਟਰ ਕਿਸਾਨਾਂ ਨੂੰ ਕਾਫੀ ਸਹੂਲਤ ਦਿੱਤੀ ਜਾ ਰਹੀ, ਕਣਕ ਦੇ ਬੀਜ, ਡੀਜ਼ਲ ਆਦਿ ਭੇਜਿਆ ਜਾ ਰਿਹਾ। ਉਧਰ ਉਮੀਦ ਉਹਨਾਂ ਦੀ ਕਿਸ ਤਰ੍ਹਾਂ ਦੀ ਸੰਭਾਲ ਸਥਿਤੀ ਜਾਂਦੀ ਭਾਜਪਾ ਦੀ?
ਦੇਖੋ, ਭਾਜਪਾ ਵਾਲੇ ਤਾਂ ਗੋਂਗਲੂਆਂ ਤੋਂ ਮਿੱਟੀ ਲਾਹੁੰਦੇ ਫਿਰਦੇ ਨੇ। ਭਾਜਪਾ ਵਾਲੇ ਤਾਂ ਆਪਣਾ ਮੁੱਖ ਮੰਤਰੀ ਸਾਹਿਬ ਦੀ ਨਲਾਇਕੀ ਦਾ, ਇਹਦੀ ਬੇਸਮਝੀ ਦਾ ਫਾਇਦਾ ਉਠਾ ਕੇ ਪੰਜਾਬ ਨੂੰ ਬਲੀ ਦਾ ਬੱਕਰਾ ਬਣਾਉਂਦੇ ਫਿਰਦੇ ਨੇ, ਕਿਉਂਕਿ ਅੱਜ ਜੇ ਪੰਜਾਬ ਦੇ ਨੂੰ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਸਮੇਂ ਸਿਰ ਮਦਦ ਨਹੀਂ ਮਿਲ ਸਕੀ, ਜਾਂ ਇਹ ਕਹਿ ਲਓ ਕਿ ਆਹ ਜਿਹੜਾ ਮੁਆਵਜ਼ਾ ਘੱਟੋ ਘੱਟ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਘਾਟਾ ਪਿਆ ਕਿਸਾਨ ਨੂੰ, ਤੀਹ ਤੋਂ ਚਾਲੀ ਪਰਸੈਂਟ ਘੱਟ ਝਾੜ ਨਿਕਲਿਆ, ਪੰਜਾਬ ਦੇ ਹਰ ਕਿਸਾਨ ਪ੍ਰਭਾਵਿਤ ਹੋਇਆ, ਅਤੇ ਇਹਦੀ ਭਰਪਾਈ ਲਈ ਮਤਲਬ ਬੀਜੇਪੀ ਨੂੰ ਕੋਈ ਯਤਨ ਕਰਨਾ ਚਾਹੀਦਾ ਸੀ। ਬੀਜੇਪੀ ਵੀ ਦੂਸ਼ਣਬਾਜ਼ੀ ਦੇ ਵਿੱਚ, ਬੀਜੇਪੀ ਵੀ ਇਲਜ਼ਾਮਬਾਜ਼ੀ ਦੇ ਵਿੱਚ ਔਰ ਕਾਂਗਰਸ ਪਾਰਟੀ ਵੀ ਦੂਸ਼ਣਬਾਜ਼ੀ ਅਤੇ ਇਲਜ਼ਾਮਬਾਜ਼ੀ ਵਿੱਚ ਉਲਝ ਕੇ ਰਹਿ ਗਈਆਂ ਅਤੇ ਪੰਜਾਬ ਦੇ ਲੋਕ ਲਾਵਾਰਸ ਹੋਏ ਪਏ ਨੇ। ਪੰਜਾਬ ਦੇ ਲੋਕਾਂ ਦੀ ਨਾ ਸਰਕਾਰ, ਨਾ ਮੁੱਖ ਵਿਰੋਧੀ ਪਾਰਟੀ ਕਾਂਗਰਸ, ਨਾ ਸੈਂਟਰ ਵਿੱਚ ਭਾਈਵਾਲ ਪਾਰਟੀ ਜਿਹੜੀ ਬੀਜੇਪੀ ਆ, ਰੂਲਿੰਗ ਪਾਰਟੀ, ਉਹ ਕੋਈ ਕਿਸੇ ਤਰ੍ਹਾਂ ਦੀ ਇਮਾਨਦਾਰੀ ਨਾਲ ਮਤਲਬ ਸੀਰੀਅਸਨੈਸ ਦਿਖਾ ਰਹੇ ਨੇ। ਸੋ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਪੰਜਾਬ ਦੇ ਕਿਸਾਨਾਂ ਦਾ ਇਹ ਅਹਿਮ ਮੁੱਦਾ, ਜਿਹੜਾ ਹੜ੍ਹਾਂ ਤੋਂ ਵੀ ਵੱਧ ਨੁਕਸਾਨ ਮੈਂ ਸਮਝਦਾ ਕਿ ਘੱਟ ਝਾੜ ਨਿਕਲਣ ਕਰਕੇ ਪੰਜਾਬ ਦੇ ਕਿਸਾਨ ਦਾ ਹੋਇਆ, ਉਹਦੀ ਪੂਰਤੀ ਲਈ, ਉਹਦੀ ਭਰਪਾਈ ਲਈ, ਉਹਨੂੰ ਮਤਲਬ ਕੁਦਰਤੀ ਆਫਤ ਐਲਾਨ ਕਰਵਾਉਣ ਲਈ ਅਸੀਂ ਯਤਨ ਕਰਾਂਗੇ।
ਚੰਦੂਮਾਜਰਾ ਸਾਹਿਬ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਵੱਲੋਂ
ਚੰਦੂਮਾਜਰਾ ਸਾਹਿਬ, ਤੁਸੀਂ ਭਾਈ ਮਨਦੀਪ ਭਾਈ ਮਨਦੀਪ ਸਿੰਘ ਹੋਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਵਿੱਚ ਸ਼ਾਮਲ ਹੋਣ ਲਈ ਕਿਉਂ ਨਹੀਂ ਪ੍ਰੇਰਿਆ?
ਇੱਕ ਮਿੰਟ। ਤੇ ਅੱਜ ਸਵਾਲ ਕਿਸੇ ਪਾਰਟੀ ਵਿੱਚ ਸ਼ਾਮਲ ਕਰਨ ਦਾ, ਕਿਸੇ ਪਾਰਟੀ ਦੇ ਨਹੀਂ, ਗੱਲ ਸੁਣੋ, ਕਿਸੇ ਪਾਰਟੀ ਵਿੱਚ ਸ਼ਾਮਲ ਹੋਣ ਦਾ ਜਾਂ ਕਿਸੇ ਵਿਸ਼ੇਸ਼ ਪਾਰਟੀ ਦੀ ਨਹੀਂ ਸਵਾਲ।
ਇਹ ਪਹਿਲਾਂ ਕਰਨਾ ਸੀ ਨਾ।
ਸਵਾਲ ਤਾਂ ਮਤਲਬ ਮਨੁੱਖੀ ਹੱਕਾਂ ਲਈ ਲੜਨ ਵਾਲੇ, ਹੱਕ ਅਤੇ ਸੱਚ ਲਈ ਖੜ੍ਹਨ ਵਾਲੇ ਔਰ ਸਮੇਂ ਦੀਆਂ ਜਾਬਰ ਹਕੂਮਤਾਂ ਦਾ ਜ਼ੁਲਮ ਸਹਿਣ ਵਾਲੇ ਲੋਕਾਂ ਦੇ ਦੀ ਅਗਵਾਈ ਕਹਿ ਸਕਦੇ ਹਾਂ, ਉਹਨਾਂ ਦਾ ਆਈਕੋਨ ਕਹਿ ਸਕਦੇ ਹਾਂ, ਉਹਨਾਂ ਨੂੰ ਮਤਲਬ ਇੱਕ ਸੰਕੇਤਕ ਤੌਰ 'ਤੇ ਇੱਕ ਮਤਲਬ ਦਿੱਖ ਬਣਾ ਕੇ ਅੱਜ ਸਾਰੀਆਂ ਪੰਥਕ ਧਿਰਾਂ ਨੇ ਮਨਦੀਪ ਸਿੰਘ ਨੂੰ ਉਮੀਦਵਾਰ ਐਲਾਨਿਆ, ਸਾਂਝਾ ਉਮੀਦਵਾਰ। ਇਸ ਲਈ ਉਹਨੂੰ ਕਿਸੇ ਪਾਰਟੀ ਦਾ ਤੌਰ 'ਤੇ ਅਸੀਂ ਸ਼ਾਮਲ ਕਰੀਏ ਤਾਂ ਮੈਂ ਸਮਝਦਾ ਉਹਦੀ ਉਹਦੇ ਅਕਸ ਨੂੰ ਘਟਾਉਣ ਵਾਲੀ ਗੱਲ ਹੋਏਗੀ। ਅੱਡ ਅੱਡ ਪਾਰਟੀਆਂ ਆਪਣੇ ਤੌਰ 'ਤੇ, ਸਾਡੇ ਸਾਰੇ ਧੜੇ ਜਿਹੜੇ ਨੇ, ਪਾਰਟੀਆਂ ਜਿਹੜੀਆਂ ਨੇ, ਆਪਸੀ ਤੌਰ 'ਤੇ ਇਮਾਨਦਾਰੀ ਨਾਲ ਸਾਰੇ ਮਦਦ 'ਤੇ ਲੱਗੇ ਹੋਏ ਨੇ। ਜੇ ਅਸੀਂ ਉਹਨੂੰ ਆਪਣੀ ਪਾਰਟੀ ਸ਼ਾਮਲ ਕਰਨ ਦੀ ਗੱਲ ਕਰਦੇ ਤਾਂ ਮੈਂ ਸਮਝਦਾ ਸ਼ਾਇਦ ਉਹਦਾ ਕੱਦ ਅਸੀਂ ਘਟਾਉਂਦੇ। ਉਹਨੂੰ ਸਾਂਝੀ ਸਪੋਰਟ ਆ, ਉਹਨੂੰ ਸਾਰਿਆਂ ਦੀ ਸਪੋਰਟ ਆ। ਇਸੇ ਕਰਕੇ ਬੀਬੀ ਸੁਖਵਿੰਦਰ ਕੌਰ ਉਹਨਾਂ ਨੂੰ ਵੀ ਅਸੀਂ ਅਪੀਲ ਕੀਤੀ ਆ ਕਿ ਉਹ ਧਰਮੀ ਫੌਜੀਆਂ ਦੇ ਪਰਿਵਾਰ ਨਾਲ ਸੰਬੰਧਿਤ ਨੇ ਔਰ ਧਰਮ ਫੌਜੀਆਂ ਦਾ ਇੱਕ ਬਹੁਤ ਵੱਡਾ ਯੋਗਦਾਨ ਆ ਅਤੇ ਉਸ ਵਿਰਾਸਤ ਨੂੰ ਮਤਲਬ ਨਾ ਮਤਲਬ ਕੋਈ ਆਂਚ ਲੱਗੇ, ਇਸ ਕਰਕੇ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਦੇ ਨਾਲ ਖੜ੍ਹਨ। ਤੁਸੀਂ ਕਹਿੰਦੇ
ਚੰਦੂਮਾਜਰਾ ਸਾਹਿਬ,
ਆਮ ਆਦਮੀ ਪਾਰਟੀ ਦੇ ਜਿਹੜੇ
ਇੱਕ ਇੱਕ ਮਿੰਟ, ਇੱਕ ਮਿੰਟ।
ਚੰਦੂਮਾਜਰਾ ਸਾਹਿਬ, ਇੱਕ ਇੱਕੋ ਸਵਾਲ ਮੈਂ ਛੋਟਾ ਜਿਹਾ ਕਰਨਾ ਵੀ ਕੱਲ੍ਹ ਨੂੰ ਫਿਰ ਤੁਸੀਂ ਇਹ ਸਾਰੀਆਂ ਧਿਰਾਂ ਨੂੰ ਕਿਹੜੇ ਫਰੰਟ ਦੇ ਥੱਲੇ ਇਕੱਠਿਆਂ ਕਰੋਗੇ?
ਹਾਂ, ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਮਾਹੌਲ ਬਣ ਰਿਹਾ, ਮਤਲਬ ਪੰਜਾਬ ਨੂੰ ਬਚਾਉਣ ਦਾ, ਪੰਜਾਬ ਨੂੰ ਜਗਾਉਣ ਦਾ, ਪੰਜਾਬ ਦੇ ਜਿਹੜੇ ਨੁਕਸਾਨ ਹੋਏ ਨੇ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੂੰ ਮਤਲਬ ਉਹਨਾਂ ਦੀ ਪੂਰਤੀ ਕਰਨ ਦਾ ਮਤਲਬ ਇੱਕ ਮੁਹਿੰਮ ਜਿਹੜੀ ਆ, ਇੱਕ ਲਹਿਰ ਜਿਹੜੀ ਆ, ਉਹ ਪੰਜਾਬ ਦੇ ਅੰਦਰ ਲਾਮਬੰਦ ਕਰਨੀ ਪਏਗੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਯਤਨ ਕਰਾਂਗੇ ਆਪਣੀ ਪਾਰਟੀ ਵੱਲੋਂ, ਕਿਉਂਕਿ ਪੰਜਾਬ ਅੱਜ ਆਰਥਿਕ ਤੌਰ 'ਤੇ ਬੁਰੀ ਤਰ੍ਹਾਂ ਖੋਖਲਾ ਹੋ ਗਿਆ। ਪੰਜਾਬ ਚਾਰ ਲੱਖ ਕਰੋੜ ਰੁਪਏ ਦੇ ਕਰੀਬ ਕਰਜ਼ਾ ਕਰਜ਼ਈ ਹੋ ਗਿਆ। ਪੰਜਾਬ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਕਾਰੋਬਾਰ ਨਹੀਂ ਮਿਲ ਰਿਹਾ। ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਫੈਲਿਆ ਹੋਇਆ। ਮਤਲਬ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਹਿਤੈਸ਼ੀ ਜਿਹੜੇ ਲੋਕ ਨੇ, ਉਹਨਾਂ ਨੂੰ ਅਸੀਂ ਲਾਮਬੰਦ ਕਰਨ ਲਈ ਪੰਜਾਬ ਬਚਾਓ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਾਂਗੇ।
ਆਪ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਇੱਕ ਬਿਆਨ ਸੀਗਾ ਕਿ ਦੋ ਹਜ਼ਾਰ ਸਤਾਈ ਦੀ ਸਰਕਾਰ ਅਸੀਂ ਮਾਲਵੇ ਤੋਂ ਬਣਾਵਾਂਗੇ। ਹੁਣ ਜਿਮਨੀ ਚੋਣ ਆਈ ਆ, ਅੱਜ ਇੱਥੇ ਵੋਟਾਂ ਮੰਗਣ ਆਉਂਦੇ ਆ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਦੇਖੋ, ਇਹ ਮੈਂ ਸਮਝਦਾ ਆਪ ਪਾਰਟੀ ਦੀ ਤਰਾਸਦੀ ਆ, ਉਹ ਜਿੱਥੇ ਜਾਂਦੇ ਨੇ ਉੱਥੋਂ ਦੀ ਗੱਲ ਕਰਦੇ ਨੇ, ਦੂਜੇ ਦਾ ਵਿਰੋਧ ਕਰਦੇ ਨੇ। ਜੇ ਉਹਨਾਂ ਦਾ ਪ੍ਰਧਾਨ ਹਰਿਆਣੇ ਵਿੱਚ ਜਾਂਦਾ ਤਾਂ ਉੱਥੇ ਕਹਿੰਦਾ ਵੀ ਪਾਣੀ ਦਾ, ਦਰਿਆਵਾਂ ਦਾ ਹਰਿਆਣੇ ਦਾ ਹੱਕ ਆ, ਪੰਜਾਬ ਕੀ ਲੱਗਦਾ। ਜੇ ਦਿੱਲੀ ਜਾਂਦਾ ਤਾਂ ਕਹਿੰਦਾ ਹਰਿਆਣਾ ਦਾ ਪੰਜਾਬ ਪਾਣੀ ਦੇ ਕੀ ਲੱਗਦੇ ਆ, ਦਿੱਲੀ ਪਾਣੀ ਦੇ ਮਾਲਕ ਆ। ਸੋ ਇਹ ਦੋਗਲੀ ਬੋਲੀ ਬੋਲਣ ਦਾ ਆਪ ਦੀ ਲੀਡਰਸ਼ਿਪ ਨੂੰ ਹਮੇਸ਼ਾ ਆਦਤ ਰਹੀ ਆ। ਅਤੇ ਅਮਨ ਅਰੋੜਾ ਵੱਲੋਂ ਕਿਤੇ ਮਾਲਵੇ ਦੀ ਗੱਲ ਕਰਨੀ, ਕਿਤੇ ਮਾਝੇ ਦੀ ਗੱਲ ਕਰਨੀ, ਇਹ ਮੈਂ ਸਮਝਦਾ ਪੰਜਾਬ ਦੇ ਵਿੱਚ ਵੰਡੀਆਂ ਪਾਉਣ ਵਾਲੀ ਗੱਲ ਆ। ਅਤੇ ਮਾਝਾ ਜਿਹੜਾ ਹੈ ਉਹਨੇ ਹਮੇਸ਼ਾ ਪੰਜਾਬ ਦਾ ਇੱਕ ਕਹਿ ਸਕਦਾ ਵੀ ਪੰਜਾਬ ਦੀ ਸ਼ਕਲ ਸੂਰਤ, ਪੰਜਾਬ ਦੇ ਇੱਕ ਜਿਹੜੀ ਇਤਿਹਾਸ ਆ, ਉਹਦੀ ਅਗਵਾਈ ਕੀਤੀ ਆ। ਸੋ ਕਿਸੇ ਤਰ੍ਹਾਂ ਵੀ ਮਾਝੇ ਦੇ ਲੋਕ ਜਿਹੜੇ ਨੇ ਇਸ ਉਪ ਚੋਣ ਦੇ ਵਿੱਚ ਪਿੱਠ ਨਹੀਂ ਲੱਗਣ ਦੇਣਗੇ ਜਿਹੜੀਆਂ ਹੱਕ ਸੱਚ ਅਤੇ ਇਨਸਾਫ ਲਈ ਲੜਨ ਵਾਲੀਆਂ ਧਿਰਾਂ ਨੇ, ਪੰਥਕ ਧਿਰਾਂ।
ਪੰਥਕ ਹਲਕਾ।
ਹਾਂ, ਇਹ ਹਮੇਸ਼ਾ ਪੰਥਕ ਹਿਰਾਸਤ ਵਿਰਾਸਤ ਦਾ ਮਾਲਕ ਰਿਹਾ ਇਲਾਕਾ। ਔਰ ਮੈਂ ਕਹਿ ਸਕਦਾ ਕਿ ਅੱਜ ਜੇ ਹਿੰਦੁਸਤਾਨ ਦੀ ਰੂਪ ਰੇਖਾ ਬਣੀ ਖੜ੍ਹੀ ਆ, ਉਹਦੇ ਵਿੱਚ ਵੀ ਇਸ ਤਰਨ ਤਾਰਨ ਖੇਤਰ ਦਾ ਬਹੁਤ ਵੱਡਾ ਅਹਿਮ ਰੋਲ ਆ। ਨਹੀਂ ਤਾਂ ਸ਼ਾਇਦ ਪਾਕਿਸਤਾਨ ਦੀਆਂ ਹੱਦਾਂ ਗੜਗਾਵਾਂ ਤੱਕ ਹੋਣੀਆਂ ਸੀ। ਖੇਤਰ ਰੋਲ ਰੱਖਦਾ, ਸੋ ਇਸ ਚੋਣ ਦੇ ਵਿੱਚ ਵੀ ਆਪਣੀ ਉਸ ਵਿਰਾਸਤ ਨੂੰ ਕਾਇਮ ਰੱਖੇਗਾ, ਸਾਨੂੰ ਇਸ ਗੱਲ ਦਾ ਪੂਰਾ ਆਸ ਆ। ਇਹ ਉਣਤਾਲੀ ਜ਼ੋਨ ਨੇ ਇੱਥੇ ਬਣਾਏ, ਉਣਤਾਲੀ ਜ਼ੋਨ, ਉਣਤਾਲੀ ਜ਼ੋਨਾਂ ਵਿੱਚ ਹੀ ਅਸੀਂ ਇੱਕ ਇੱਕ ਪਾਰਟੀ ਦਾ ਮੇਨ ਲੀਡਰ ਅਤੇ ਹੇਠਾਂ ਉਹਦੇ ਅਗਵਾਈ 'ਚ ਪੰਜ ਪੰਜ ਸੱਤ ਸੱਤ ਬੰਦੇ ਦੇ ਕੇ ਪਿੰਡ ਪਿੰਡ, ਘਰ ਘਰ, ਮਤਲਬ ਇਸ ਜ਼ੋਨ ਨੂੰ ਮਾਈਕਰੋ ਲੈਵਲ 'ਤੇ ਔਰਗਨਾਈਜ਼ ਕਰਨ ਦੇ ਵਿੱਚ ਯੋਗਦਾਨ ਪਾਉਣਾ, ਨਾ ਕਿ ਸੜਕਾਂ 'ਤੇ ਘੁੰਮ ਕੇ ਆਹ ਜਿਹੜੇ ਰੋਡ ਸ਼ੋਅ ਕਰਦੇ ਫਿਰਦੇ ਨੇ ਇਹ ਦਿਖਾਵੇ ਵਾਲੇ ਸਰਕਾਰ, ਇਹਨਾਂ ਦੇ ਇਸ ਰਾਹ 'ਤੇ ਨਹੀਂ ਚੱਲਣਾ, ਮਤਲਬ ਹੇਠਲੇ ਤੱਕ ਲੈਵਲ ਤੱਕ 'ਤੇ ਪਹੁੰਚ ਕਰਨੀ ਹੈ।